ਆਜੋ ਵੀਰੇ, ਤੁਸੀਂ ਬੈਠੋ, ਮੈਂ ਤੁਹਾਡੇ ਲਈ ਪਾਣੀ ਲੈ ਕੇ ਆਉਣੀ ਆ।
ਹਾਂ, ਪਾਣੀ ਲਿਆ।
ਉਹ ਬੱਲੇ,
ਹੋਰ ਸਤਿ ਸ਼੍ਰੀ ਅਕਾਲ ਜੀ।
ਠੀਕ ਆ। ਹੋਰ ਕੀ ਹਾਲ ਬਾਈ?
ਵਧੀਆ ਵਧੀਆ, ਤੁਸੀਂ ਦੱਸੋ?
ਠੀਕ ਹੈ। ਹੁਣੀ ਆਇਆ ਸੀਗਾ?
ਹਾਂ, ਹੁਣੀ ਆਏ ਆ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਈ।
ਹੋਰ ਠੀਕ ਹੋ?
ਹੋਰ ਠੀਕ ਹੈ?
ਹਾਂ, ਵਧੀਆ, ਠੀਕ ਠਾਕ।
ਸਤਿ ਸ਼੍ਰੀ ਅਕਾਲ ਜੀ।
ਲੈ ਲਾਡੀ ਆਇਆ ਹੈ। ਸਤਿ ਸ਼੍ਰੀ ਅਕਾਲ ਪੁੱਤ। ਹੋਰ ਠੀਕ ਤੀ ਘਰੇ?
ਬੈਠ।
ਹਾਂਜੀ, ਠੀਕ ਨੇ, ਵਧੀਆ।
ਹੋਰ ਮਾਸੀ ਉਰੇ ਠੀਕ ਸੀ?
ਸਾਰੇ ਵਧੀਆ।
ਹੋਰ ਸੁਣਾ ਵੀ, ਕੰਮ ਕਾਰ ਕਿਵੇਂ ਚੱਲਦਾ ਬਾਈ?
ਵਧੀਆ, ਗੁੱਡ ਹੈ।
ਅੱਛਾ,
ਆ ਲਓ ਵੀਰੇ ਪਾਣੀ।
ਹਲੇ ਆਈ ਸੀਗਾ?
ਬਸ ਪਹੁੰਚੇ ਹੀ ਆਏ ਤਾਂ ਮੈਂ।
ਪਰ ਫੋਨ ਕਰ ਦਿੰਦਾ, ਮੈਂ ਲੈ ਆਂਦਾ ਯਾਰ।
ਚਲੋ, ਮੈਂ ਮੋਟਰਸਾਈਕਲ ਤੇ ਆਇਆ ਹੁੰਦਾ।
ਅੱਛਾ ਅੱਛਾ।
ਹਾਂ।
ਹੋਰ ਵੀਰੇ, ਸਾਰੇ ਠੀਕ ਠਾਕ ਸੀ ਘਰੇ?
ਹਾਂ ਬਾਈ, ਸਾਰੇ ਵਧੀਆ, ਠੀਕ ਠਾਕ।
ਬਹਿ ਜਾਓ ਦੀਦੀ।
ਕੋਈ ਨਾ, ਮੈਂ ਚਾਹ ਬਣਾ ਕੇ ਲਿਆਉਣੀ ਆ।
ਕੋਈ ਨਾ, ਮੈਂ ਬਣਾ ਦੂੰਗੀ ਚਾਹ ਤਾਂ।
ਨਾ ਕੋਈ ਨਾ, ਮੈਂ ਬਣਾ ਲਿਆ।
ਕੋਈ ਨਾ, ਬੈਠ ਜਾਓ ਭਾਬੀ, ਕੋਈ ਨਾ, ਕਰ ਲਓ ਗੱਲ।
ਕੋਈ ਨਾ, ਕੋਈ ਨਾ।
ਹੋਰ ਬਾਈ, ਮੰਮੀ ਡੈਡੀ ਕਿਵੇਂ ਸੀ ਘਰੇ?
ਸਭ ਵਧੀਆ ਬਾਈ, ਓਕੇ ਰਿਪੋਰਟ।
ਸਭ ਵਧੀਆ।
ਤੂੰ ਤਾਂ ਲਾਲੀ ਗੇੜਾ ਹੀ ਨਹੀਂ ਮਾਰਦਾ ਹੁਣ।
ਬਸ ਟਾਈਮ ਹੀ ਨਹੀਂ ਲੱਗਦਾ ਜੀ।
ਟਾਈਮ ਤਾਂ ਕੱਢਿਆ ਕਰ, ਅੱਗੇ ਸੋਹਣਾ ਰਹਿ ਜਾਂਦਾ ਤੀ ਦੋ ਦੋ ਦਿਨ, ਹੁਣ ਆਉਣਾ ਹੀ ਹਟ ਗਿਆ।
ਹੁਣ ਮੈਂ ਬਿਜ਼ੀ ਹੋ ਗਿਆ ਥੋੜ੍ਹਾ ਜਿਹਾ।
ਚੱਲ ਵਧੀਆ, ਬਿਜੀ ਵੀ ਹੋਣਾ ਚਾਹੀਦਾ ਪੁੱਤ।
ਹਾਂ,
ਆਹੋ, ਫਿਰ ਹੁਣ ਅਗਲੇ ਨੇ ਵਿਆਹ ਵੀ ਕਰਾਉਣਾ।
ਵਿਆਹ ਕਰਾਉਣਾ ਬਈ, ਇਹ ਗੱਲ ਮੇਨ ਹੈ। ਹਾਂ।
ਮੇਨ ਗੱਲ ਤਾਂ ਹੁਣ ਇਹ ਹੈ।
ਮੰਮੀ ਨੂੰ ਵੀ ਲੈ ਆਉਂਦਾ ਨਾਲ।
ਨਹੀਂ, ਉਹ ਫਿਰ ਘਰੇ ਨਹੀਂ ਸੀ ਕੋਈ ਵੀ।
ਚੱਲ ਨਾਲ ਮਿਲ ਜਾਂਦੀ, ਆ ਜਾਂਦੀ ਵਿਚਾਰੀ।
ਹਾਂ, ਚਲੋ ਫੇਰ ਆ ਜਾਂਗੇ ਕਦੇ, ਕਿਹੜਾ ਦੂਰ ਹੈ।
ਲੈ ਆਂਦਾ ਬਾਈ, ਜੀ ਲੈ ਆਂਦਾ ਤੇ ਬਹਾਨੇ ਨਾਲ ਮਿਲ ਜਾਂਦੇ ਯਾਰ।
ਨਹੀਂ, ਅੱਜ ਨਹੀਂ। ਉਹ ਫਿਰ ਅੱਜ ਘਰੇ ਨਹੀਂ ਸੀ ਕੋਈ ਬਾਈ।
ਫਿਰ ਕੀ ਹੁੰਦਾ, ਇਹ ਚੱਲਦੀ ਰਹਿੰਦਾ, ਤੈਨੂੰ ਪਤਾ ਤਾਂ ਹੈ।
ਹੂੰ, ਇਹ ਤਾਂ ਹੈ।
ਹੋਰ ਕੀ- ਤੇ ਸੱਚ ਆਪਣੀ ਖੇਤੀਬਾੜੀ ਦਾ ਕੀ ਬਣਦਾ?
ਚਲੋ ਕੋਈ ਗੱਲ ਨਹੀਂ। ਬਹੁਤ ਵਧੀਆ, ਗੁੱਡ ਹੈ।
ਚੱਲੀ ਜਾਂਦਾ ਹੈ?
ਹੂੰ।
ਲਦੇ ਲਈਏ ਕੋਈ ਜ਼ਮੀਨ ਹੁਣ?
ਨਹੀਂ, ਬਸ ਲਾਗੇ ਨਾਲ ਲੱਗਦੀ ਉਹ ਲੈ ਲੈਣੇ ਯਾਰ ਠੇਕੇ 'ਤੇ, ਬਾਕੀ ਆਪਣੀ ਹੈਗੀ ਹੈ, ਮੋਟਰ ਆਪਣੀ ਹੈ।
ਅੱਛਾ, ਜਿਹੜੀ ਉਹ ਪਿੱਛੇ ਜਿਹੇ ਰਹਿੰਦੀ ਸੀ ਉਹ ਵੀ ਲੈ ਲਈ ਐਤਕੀ।
ਹਾਂ।
ਚਲ ਵਧੀਆ ਕਰਿਆ, ਚੱਲ ਐਂ ਵੀ ਵਿਹਲਾ ਵੀ ਟਾਈਮ ਪਾਸ ਹੁੰਦਾ ਗਾ।
ਹਾਂ।
ਕਿਉਂ ਨਾ ਚਾਹ ਬਣਾ ਲਈ?
ਗਈ ਹੈ ਬਣਾਉਣ।
ਪ੍ਰੀਤ, ਤੂੰ ਬਣਾ ਲੈਂਦੀ, ਜੱਸੀ ਬੈਠ ਜਾਂਦੀ ਇਹਦੇ ਕੋਲ।
ਮੈਂ ਤਾਂ ਕਿਹਾ ਸੀ ਮੰਮੀ, ਜੱਸੀ ਕਹਿੰਦੀ ਮੈਂ ਬਣਾਉਣੀ ਆ।
ਲੈ ਮੈਂ ਬਣਾ ਲੈਂਦੀ ਹਾਂ, ਬੈਠ ਜੂਗੀ ਉਹ।
ਭੇਜ ਦੇ ਮੈਂ, ਕੋਈ ਨਾ ਉਹਨੂੰ।
ਹੋਰ ਤੁਸੀਂ ਦੱਸੋ, ਕੰਮ ਕਾਰ ਵੀ?
ਬਸ ਚੱਲੀ ਜਾਂਦਾ ਬਸ ਕੰਮ ਕਾਰ ਜਿਹਾ ਪਤਾ ਕਰਦਾ ਫਿਰਦਾ, ਕੋਈ ਕੰਮ ਕਾਰ ਹਾਲੇ ਮਿਲ ਹੀ ਨਹੀਂ ਰਿਹਾ।
ਬਾਹਰ ਕੰਮ ਲੱਭਣ ਦੀ ਕੀ ਲੋੜ ਹੈ ਯਾਰ, ਆਪਦੀ ਖੇਤੀ ਕਰੋ ਤੁਸੀਂ, ਜ਼ਮੀਨ ਠੇਕੇ ਦੇ ਜਾਂਦੇ ਹੋ ਨਾ।
ਉਹ ਬਾਈ, ਖੇਤੀਬਾੜੀ 'ਚੋਂ ਕਿਹੜਾ ਕੁਛ ਬਚਦਾ? ਹੁਣ ਇਕੱਲਾ ਹੀ ਆ ਯਾਰ ਮੈਂ, ਸਾਰਾ ਕੁਛ ਨਹੀਂ ਫਿਰ ਮੈਨੂੰ ਹੀ ਕਰਨਾ ਪਿਆ ਕਰੂਗਾ। ਹੁਣ ਤੈਨੂੰ ਵੀ ਪਤਾ ਹੀ ਆ, ਹੁਣ ਇਕੱਲਾ ਕਹਿ ਰਿਹਾ ਬੰਦਾ ਕੀ ਕੁਛ ਕਰ ਲੂਗਾ।
ਹੂੰ। ਹੂੰ, ਇਹ ਤਾਂ ਗੱਲ ਸਹੀ ਹੈ ਤੇਰੀ ਯਾਰ, ਬਚਣਾ ਬਚਾਉਣਾ ਤਾਂ ਕੀ ਹੈ ਖੇਤੀਬਾੜੀ ਚੋਂ, ਬਸ ਟਾਈਮ ਪਾਸ ਹੀ ਹੁੰਦਾ।
ਤਾਂ ਹੀ ਬਾਈ ਬਾਹਰ ਕੰਮ ਲੱਭ ਰਿਹਾ ਯਾਰ।
ਹੂੰ, ਠੀਕ ਹੈ ਫਿਰ।
ਮੰਮੀ ਕਹਿੰਦੀ ਚਾਹ ਮੈਂ ਬਣਾ ਦਿੰਨੀ ਆ।
ਮੈਂ ਤਾਂ ਤੁਹਾਨੂੰ ਕਿਹਾ ਸੀ ਦੀਦੀ, ਮੈਂ ਬਣਾ ਦਿੰਦੀ ਆ।
ਨਹੀਂ ਮਾਂ, ਚੱਲ ਕੋਈ ਨਾ, ਬੈਠੀ ਹੈਗੀ। ਦੇਖ ਲੈ, ਨਾਲੇ ਭਰਾਵਾਂ ਦਾ ਐ ਸਹਾਰਾ ਹੁੰਦਾ ਹੈ ਜੇ ਆਪਾਂ ਪੇਕੇ ਨਾਲ ਵਰਤੀਏ।
ਬਈ ਇਹਦੇ ਵਿੱਚ ਕੀ ਹੈ?
ਇਹਦੇ 'ਚ ਦੋ ਸੂਟ ਨੇ, ਮੰਮੀ ਨੇ ਭੇਜਿਆ।
ਮੇਰੇ ਵਾਸਤੇ?
ਨਹੀਂ, ਇੱਕ ਪ੍ਰਿਆ ਪ੍ਰੀਤ ਭੈਣ ਦਾ, ਇਹਦੇ 'ਚ ਤੇਰਾ ਆ ਬਈ ਤੇਰਾ।
ਲੈ ਬਾਈ, ਇਹਦੀ ਕੀ ਲੋੜ ਹੋਈ ਸੀ ਯਾਰ?
ਲੈ ਮਾਸੀ ਨੇ ਇੰਨੀ ਖੇਚਲ ਕਾਹਨੂੰ ਕਰਨੀ ਸੀ ਦੱਸ।
ਉਹ ਕੁਛ ਨਹੀਂ ਹੁੰਦਾ, ਹੁਣ ਆਇਆ ਤਾਂ ਸੀ, ਮੰਮੀ ਨੇ ਫਿਰ ਕਹਿ ਤਾ ਯਾਰ, ਕਹਿੰਦੀ ਵੀ ਦੋਵਾਂ ਨੂੰ ਲੈ ਕੇ ਜਾ।
ਚੱਲ ਕੋਈ ਨਾ, ਤੈਨੂੰ ਕਿਹੜਾ ਕੋਈ ਦੇਣ ਵਾਲਾ ਹੈ, ਤਾਂ ਦੇਤਾ ਹੋਣਾ ਹਨਾ ਬਈ।
ਚੱਲ ਕੋਈ ਨਾ, ਐ ਨਹੀਂ ਬੋਲਿਆ ਕਰਦੇ।
ਨਾ ਨਾ, ਮੈਂ ਤਾਂ ਊਂ ਕਹਿੰਦੀ ਆ ਵੀ ਚੱਲ ਵਧੀਆ ਭੇਜਤਾ।
ਲੈ ਚਾਹ ਪੀ ਬਾਈ।
ਮੰਮੀ, ਆਹ ਦੇਖੋ ਮਾਸੀ ਨੇ ਕਿੰਨਾ ਸੂਟ ਸੋਹਣਾ ਸੂਟ
ਹੋਰ ਬਈ, ਸਾਰੇ ਠੀਕ ਸੀ?
ਹਾਂ, ਸਾਰੇ ਠੀਕ ਠਾਕ।
ਭੇਜਿਆ ਮੇਰੇ ਲਈ।
ਮਾਸੀ ਕਾਹਨੂੰ ਪੁੱਤ, ਉਹ ਵੀ ਤੇਰੀ ਮਾਂ ਹੀ ਆ, ਤਾਂ ਹੀ ਉਹਨੇ ਭੇਜਿਆ ਹੈ।
ਸਹੀ ਗੱਲ ਹੈ, ਨਹੀਂ ਕੌਣ ਕਿਸੇ ਦਾ ਇੰਨਾ ਕਰਦਾ ਹੁੰਦਾ ਹੈ ਨਾ।
ਇਹ ਤਾਂ ਹੈ। ਆਹ ਤਾਂ ਬਾਈ ਊਂ ਹੀ ਖੇਚਲ ਹੀ ਕਰ ਲਈ ਤੁਸੀਂ ਵਿੱਚ ਯਾਰ।
ਖੇਚਲ ਵਾਲੀ ਕਿਹੜੀ ਗੱਲ ਹੈ ਯਾਰ ਬਈ,
ਲੈ ਫਿਰ
ਉਹ ਨਹੀਂ ਨਹੀਂ,
ਕੋਈ ਚੱਕਰ ਨਹੀਂ।
ਕੀ ਹੋ ਗਿਆ, ਹੁਣ ਮੰਮੀ ਨੂੰ ਪਤਾ ਹੀ ਹੈ ਵੀ ਕੋਈ ਹੈ ਨਹੀਂ ਉਹਦੇ ਅੱਗੇ ਪਿੱਛੇ, ਤਾਂ ਭੇਜਤਾ।
ਚੱਲ ਕੋਈ ਨਹੀਂ।
ਇਹ ਵੀ ਪੁੱਤ ਪਿਆਰ ਦੀ ਗੱਲ ਹੁੰਦੀ ਆ।
ਮੋਹ ਪਿਆਰ ਦੀ ਗੱਲ ਹੁੰਦੀ ਹੈ ਜੀ, ਹੋਰ ਕੁਛ ਨਹੀਂ ਹੁੰਦਾ। ਇਹਦੇ ਨਾਲ ਕਿਹੜਾ ਕੋਈ ਘਾਟਾ ਵਾਧਾ ਹੋਣ ਲੱਗਦਾ।
ਇਹ ਤਾਂ ਹੈ ਬਾਈ, ਇਹ ਤਾਂ ਪਹਿਲਾਂ
ਤਾਂ ਹੀ ਤਾਂ ਮੈਂ ਕਹਿੰਦੀ ਆ ਵੀ ਉਹ ਵੀ ਨਾਲ ਆ ਜਾਂਦੀ, ਪ੍ਰੀਤ ਨੂੰ ਮਿਲ ਲੈਂਦੀ ਉਹ ਵੀ।
ਕੋਈ ਨਹੀਂ, ਫੇਰ ਫੇਰ ਲੈ ਕੇ ਆਉਂਗਾ ਹੁਣ।
ਹੋਰ ਮਾਸੀ ਨੂੰ ਵੀ ਲੈ ਆਉਂਦੇ।
ਬਾਈ ਬਹਾਨੀ ਹੁੰਦਾ ਆਉਣ ਜਾਣ ਦਾ, ਕਿਹਦੇ ਹੁੰਦਾ ਤੈਨੂੰ ਪਤਾ ਇਹਦਾ ਟਾਈਮ ਹੀ ਹੁੰਦਾ ਨਾ।
ਹਾਂ, ਇਹਦਾ ਹੈਗੀ ਗੱਲ।
ਹੈਂ, ਲੈ ਚੱਕ ਬਾਈ ਚਾਹ ਪੀ।
ਮੰਮੀ ਦੇ ਕਿੱਥੇ ਕੰਮ ਲੋਟ ਆਉਂਦੇ ਨੇ।
ਬਸ ਪਤੀ ਆ।
ਹੋਰ
ਚੱਲ
ਵੀਰੇ, ਅੱਜ ਤਾਂ ਰਹੇ ਜਾਂਦੇ ਤੁਸੀਂ।
ਚੱਲ ਕੁਛ ਨਹੀਂ ਹੁੰਦਾ, ਹੁਣ ਤਾਂ ਫੇਰ ਆਵਾਂਗੇ ਕਦੇ। ਚੱਲ ਠੀਕ ਹੈ, ਨਾਲੇ ਸੱਚ ਹਾਂ, ਤੂੰ ਉਹਨੂੰ ਐਂ ਨਾ ਬੋਲਿਆ ਕਰ ਪ੍ਰੀਤ ਨੂੰ, ਜਿਵੇਂ ਬੋਲਣ ਲੱਗ ਰਹੀ ਸੀ।
ਕਿ ਮੈਂ ਕੀ ਕਿਹਾ ਵੀਰੇ ਉਹਨੂੰ?
ਐਂ ਨਹੀਂ ਯਾਰ ਹਰਟ ਹੁੰਦਾ ਅਗਲੇ ਨੂੰ, ਫੀਲ ਥੋੜੀ ਕਰਾਉਂਦੇ ਹੁੰਦੇ ਨੇ ਕੋਈ ਵੀ ਚੀਜ਼ ਹੈ ਚਾਹੇ।
ਵੀਰੇ ਮੈਂ ਤਾਂ ਉਦਾਂ ਹੀ ਕਿਹਾ ਸੀ, ਉਹ ਮੇਰਾ ਮਤਲਬ ਉਹ ਨਹੀਂ ਸੀ।
ਨਹੀਂ ਨਹੀਂ,
ਚੱਲ ਕੋਈ ਨਾ, ਮੈਂ ਤਾਂ ਕੁਛ ਨਹੀਂ ਕਹਿੰਦੀ ਹੁੰਦੀ ਉਹਨੂੰ, ਉਹ ਤਾਂ ਮੈਂ ਬਸ ਐਵੇਂ ਕਹਤਾ।
ਚੱਲ ਅੱਗੇ ਵਾਸਤੇ ਧਿਆਨ ਰੱਖੀ, ਬੋਲਣਾ ਨਹੀਂ ਅੱਗੇ ਵਾਸਤੇ ਐਵੇਂ, ਠੀਕ ਹੈ?
ਚੰਗਾ ਵੀਰੇ।
ਚੱਲ ਠੀਕ ਹੈ, ਫੇਰ ਮਾਰੂੰਗਾ ਗੇੜਾ।
ਠੀਕ ਹੈ।
ਸੂਟ ਤਾਂ ਮੰਮੀ ਸੋਹਣਾ ਹੈ ਹਨਾ, ਮੋਟਾ ਹੈਗਾ, ਸਵਾ ਕੇ ਪਾਉਣ ਵਾਲਾ।
ਹਾਂ ਪੁੱਤ, ਰੰਗ ਵੀ ਸੋਹਣਾ ਏ, ਸਮਾ ਲਈ। ਆਪਣੀ ਗਵਾਂਢੀਆਂ ਦੀ ਬਹੂ ਸਿਉਂਦੀ ਆ, ਮੈਨੂੰ ਦੇ ਦੀ ਨਾਪ, ਮੈਂ ਦੇ ਆਉਂਗੀ ਸਿਉਣਾ।
ਨਾਲੇ ਦੇਖ ਲੈ ਮੇਰਾ ਕਿੰਨਾ ਸੋਚਿਆ ਹਨਾ ਅਗਲੀ ਨੇ। ਨਹੀਂ ਕੌਣ ਕਿਸੇ ਦੇ ਨਾਲ ਸੋਚਦਾ ਹੁੰਦਾ।
ਉਹੀ ਤਾਂ ਹੈ। ਹੋਰ ਪੁੱਤ, ਨਾਲੇ ਉਹ ਤਾਂ ਸਾਊ ਵੀ ਬਹੁਤ ਆ, ਮੋਹ ਵੀ ਬਹੁਤ ਕਰਦੀ ਆ।
ਮੈਨੂੰ ਤਾਂ ਉਹਨੂੰ ਦੇਖ ਕੇ ਨਾ ਸੱਚੀ ਆਪਦੀ ਮਾਂ ਦੀ ਯਾਦ ਆ ਜਾਂਦੀ ਹੈ।
ਫੜਾ ਇੱਧਰ ਸੂਟ, ਮੈਂ ਹੀ ਸਮਿਆ ਲੂੰਗੀ। ਦੇਖ ਨਾਲੇ ਕਿੰਨੀ ਖੁਸ਼ ਹੋਈ ਫਿਰਦੀ ਹੈ ਸੂਟ ਨੂੰ ਲੈ ਕੇ।
ਜੱਸੀ, ਤੇਰੀ ਮਾਂ ਨੇ ਸੂਟ ਇਹਦੇ ਵਾਸਤੇ ਭੇਜਿਆ, ਤੈਂ ਕਾਹਤੇ ਖੋਇਆ ਤੂੰ?
ਮੇਰੀ ਮਾਂ ਨੇ ਨਹੀਂ ਭੇਜਿਆ, ਉਹੀ ਲੈ ਕੇ ਆਇਆ ਹੁਣ, ਉਹਨੂੰ ਬਾਹਲਾ ਹੇਜ ਆਉਂਦਾ ਇਹਦਾ। ਮੇਰੀ ਮਾਂ ਨੂੰ ਤਾਂ ਮੇਰੀ ਮਾਂ ਦਾ ਤਾਂ ਮੈਨੂੰ ਪਤਾ ਹੈ ਵੀ ਉਹਨੂੰ ਪਤਾ ਸਾਰੇ ਦੇ ਕਰਤੂਤਾਂ ਦਾ ਵੀ ਕਹੀ ਜੀ ਇਹ।
ਨਾ ਤੈਨੂੰ ਹੋਇਆ ਹੋਇਆ ਕੀ ਆ?
ਮੇਰੇ ਨਾਲ ਸੋਹਣਾ ਸੂਟ ਤਾਂ ਇਹਦਾ ਹੀ ਚੱਕ ਕੇ ਲਿਆਇਆ, ਦੇਖ ਲਾ ਉਹ ਆਪਦੀ ਭੈਣ ਨੂੰ ਸੜਿਆ ਚੱਕ ਲਿਆਇਆ।
ਜਿਵੇਂ ਤੇਰੀ ਮਾਂ ਨੇ ਕਿਹਾ ਹੋਣਾ ਪੁੱਤ, ਉਵੇਂ ਹੀ ਲੈ ਕੇ ਆਇਆ।
ਮੇਰੀ ਮਾਂ ਦਾ ਮੰਮੀ ਮੈਨੂੰ ਪਤਾ ਹੀ ਨਹੀਂ ਭੇਜਦੀ ਹੈਗੀ ਉਹ।
ਜੱਸੀ, ਤੂੰ ਐਂ ਕਾਹਤੇ ਕਰੀ ਜਾਨੀ ਆ? ਦੇ ਉਹਦਾ ਸੂਟ ਫੜਾ ਉਹਨੂੰ।
ਮੈਂ ਕੋਈ ਨਹੀਂ ਦੇਣਾ ਹੈਗਾ, ਮੈਂ ਸਮਿਆਉਂਗੀ ਇਹ ਸੂਟ।
ਕੋਈ ਨਾ ਮੰਮੀ।
ਕੀ ਹੋ ਗਿਆ?
ਹੋ ਗਿਆ ਕੀ? ਕੁਛ ਨਹੀਂ ਹੋਇਆ।
ਕੀ ਹੋ ਗਿਆ ਪ੍ਰੀਤ?
ਆ ਸੂਟ ਪਿੱਛੇ ਕਲੇਸ਼ ਪਾ ਲਿਆ। ਉਹ ਭੇਜਿਆ ਇਹਦੀ ਮਾਂ ਨੇ ਇਹਦੇ ਵਾਸਤੇ ਆ, ਉਹ ਵੀ ਖੋ ਕੇ ਬੈਠ ਗਈ ਆ ਕਿ ਮੈਂ ਆਪੇ ਸਮਾਉਂਗੀ।
ਮੇਰੀ ਮਾਂ ਨੇ ਕਾਹਨੂੰ ਭੇਜਿਆ? ਉਹੀ ਲੈ ਕੇ ਆਇਆ ਹੋਣਾ, ਉਹਨੂੰ ਬਾਹਲਾ ਆਉਂਦਾ ਹੇਜ ਇਹਦਾ।
ਉਹ ਤਾਂ ਮੈਨੂੰ ਪਹਿਲਾਂ ਹੀ ਪਤਾ ਲੱਗ ਗਿਆ ਸੀ ਭਾਬੀ।
ਹਾਂ, ਲੱਗ ਗਿਆ ਸੀ, ਲੱਗੀ ਜਾਵੇ ਫਿਰ, ਮੈਨੂੰ ਕੀ ਡਰ ਮਾਰਿਆ ਤੁਹਾਡਾ?
ਹੂੰ ਜਦੋਂ ਤੇਰਾ ਭਾਈ ਲਵੇ ਬੈਠੇ ਸੀਗੇ ਹੈ ਤਾਂ ਤਾਂ ਤੂੰ ਉਦੋਂ ਵੀ ਵਿੱਚ ਦੀ ਗੱਲਾਂ ਕਹੀ ਜਾਂਦੀ ਸੀ।
ਕਹੂੰਗੀ ਬਈ ਮੈਂ ਤਾਂ, ਮੈਨੂੰ ਕਿਹੜਾ ਕਿਸੇ ਦਾ ਡਰ ਮਾਰਿਆ।
ਆ ਤੈਨੂੰ ਤਾਂ ਕਿਹਦਾ ਡਰ ਮਾਰਿਆ?
ਹਾਂ।
ਜੱਸੀ, ਇੰਨਾ ਨਹੀਂ ਬੋਲੀ ਜਾਈਦਾ, ਤੂੰ ਤਾਂ ਜਮਾ ਹੀ ਨਹੀਂ ਆਇਆ ਗਏ ਦੀ ਵੀ ਸ਼ਰਮ ਨਹੀਂ ਕਰਦੀ ਹੈਗੀ।
ਆਪਦੇ ਬਈ।
ਜਿਹੜੇ ਬੰਦੇ ਨੂੰ ਆਪਣੇ ਭਾਈ ਹੁੰਦੇ ਸ਼ਰਮ ਨਹੀਂ ਆਈ, ਹੋਰ ਤੇ ਕੀ ਸ਼ਰਮ ਕਰੂਗੀ ਉਹ?
ਹਾਂ, ਮੈਨੂੰ ਤਾਂ ਨਹੀਂ ਆਉਂਦੀ ਹੈਗੀ ਸ਼ਰਮ। ਇਹਦੇ ਪੇਕੇ ਭੇਜਣੇ ਨੂੰ, ਮੇਰੇ ਪੇਕਿਆਂ ਦਾ ਕੀ ਹੱਕ ਬਣਦਾ ਹੈ?
ਹਾਂ, ਇੱਥੋਂ ਤਾਂ ਪਤਾ ਲੱਗਦਾ ਵੀ ਚੰਗੇ ਸੰਸਕਾਰ ਸਿਖਾਏ ਹੋਏ ਨੇ ਨਾ ਤੈਨੂੰ।
ਹਾਂ, ਇਹਨੂੰ ਬਾਲੇ ਚੰਗੇ ਸੰਸਕਾਰ ਸਿਖਾਏ ਹੋਏ ਨੇ ਜਿਹੜੀ ਭੱਜ ਕੇ ਆਈ ਹੈ, ਮੈਨੂੰ ਤਾਂ
ਚੱਲ ਠੀਕ ਆ
ਇਹਨੂੰ ਸਮੇਂ ਦੇ ਢਲਕ ਬੋਚਣੀ ਆਉਂਦੀ ਆ, ਤੇਰੇ ਵਾਂਗੂ ਚਬਰ ਚਬਰ ਨਹੀਂ ਬੋਲਦੀ ਗੀ ਇਹ, ਠੀਕ ਹੈ ਨਾ?
ਸਿਖਾਏ ਨਹੀਂ। ਹਾਂ, ਢਲਕ ਬੋਚਣੀ ਆਉਂਦੀ ਹੈ ਨਾਲੇ ਹੋਰ।
ਭਾਬੀ ਆ ਤਾਂ ਭਾਬੀ ਬਣ ਕੇ ਰਿਹਾ ਕਰ।
ਜੇ ਢਲਕ ਬੋਚ ਜੇ ਢਲਕ ਬੋਚਣੀ ਆਉਂਦੀ ਹੁੰਦੀ ਨਾ, ਭੱਜ ਕੇ ਨਾ ਆਉਂਦੀ ਪਹਿਲਾਂ ਤਾਂ ਤੇਰੇ ਨਾਲ ਇਹ।
ਭੱਜ ਕੇ ਨਾ ਆਉਂਦੀ।
ਜੱਸੀ, ਅਕਲ ਵਾਲੀ ਗੱਲ ਕਰੀਦੀ ਹੁੰਦੀ ਆ, ਜ਼ਿਆਦਾ ਬੋਲਣੇ ਵਾਲਾ ਕੋਈ ਸਹੀ ਨਹੀਂ ਹੁੰਦਾ ਹੈਗਾ, ਗਲਤ ਹੀ ਸਮਝਿਆ ਜਾਂਦਾ।
ਇਹਦਾ ਮਤਲਬ ਜਿਹੜੀ
ਤੂੰ ਗਲਤ ਆ। ਕੀ ਆ ਇੱਕ ਸੂਟ ਜੇ ਉਹਨੇ ਭੇਜਤਾ ਪੰਜ ਚਾਰ ਸੌ ਦਾ ਇਹਦੇ ਵਾਸਤੇ?
ਐ ਕਿਵੇਂ ਭੇਜਤਾ ਬਈ? ਇਹਦਾ ਭਾਈ ਭੇਜੇ ਸੂਟ ਇਹਨੂੰ।
ਚੱਲ ਠੀਕ ਆ, ਆਪਣਾ ਆਪ ਸੰਭਾਲ ਲਾ, ਇਹਨੂੰ ਨਾ ਬੋਲ, ਪਰ ਮੈਂ ਤੈਨੂੰ ਹੁਣ ਦੱਸਾਂ।
ਆ ਸਾਨੂੰ ਨੀ ਲੋੜ ਹੈਗੀ ਤੇਰੇ ਸੂਟ ਵੂਟ ਦੀ।
ਦੇਖ ਆ, ਹੁਣ ਤੈਨੂੰ ਜ਼ਿਆਦਾ ਹੇਜ ਆਉਣ ਲੱਗ ਗਿਆ ਇਹਦਾ, ਜ਼ਿਆਦੇ ਨਾ ਬੋਲ ਇਹਨੂੰ।
ਉਹੀ ਆ, ਜਿਹੜਾ ਧੀ ਪੁੱਤ ਮੂਹਰੇ ਨਾ ਬੋਲੇ ਉਹੀ ਚੰਗਾ ਲੱਗਦਾ ਹੁੰਦਾ। ਤੂੰ ਤਾਂ ਹੁਣ ਕੈਂਚੀ ਵਾਂਗੂ ਜ਼ੁਬਾਨ ਚੱਲਦੀ ਆ ਤੇਰੀ।
ਇਹਦੀ ਬੋਲਣ ਦੀ ਔਕਾਤ ਨਹੀਂ ਹੈਗੀ, ਬੋਲ ਤਾਂ ਬ- ਪਵੇ ਵੀ ਬਥੇਰਾ।
ਭਾਬੀ, ਤੈਨੂੰ ਸੂਟ ਚਾਹੀਦਾ? ਆ ਫੜ, ਸਾਨੂੰ ਲੋੜ ਨਹੀਂ ਤੇਰੇ ਸੂਟ ਦੀ, ਠੀਕ ਹੈ ਨਾ?
ਮੈਂ ਤਾਂ ਸਮਿਆਉਂਗੀ ਏ ਆ ਵੀ ਮੈਂ ਸਮਿਆਉਂਗੀ।
ਹਾਂ, ਸਾਨੂੰ ਨੀ ਲੋੜ ਹੈਗੀ, ਅਸੀਂ ਆਪੇ ਲੈ ਆਵਾਂਗੇ, ਠੀਕ ਹੈ ਨਾ?
ਹਾਂ, ਲਿਆ ਫਿਰ। ਮੈਨੂੰ ਕੀ ਕਹਿਣਾ ਤੂੰ?
ਹਾਂ, ਲੈ ਆਵਾਂਗੇ।
ਜਾ ਲੈ ਜਾ ਆਪਣਾ, ਰੱਖ ਲੈ ਸਾਂਭ ਕੇ।
ਸੂਟ ਲਿਆਉਣ ਦੀ ਪਹਿਲਾਂ ਤੇਰੀ ਦੀ ਔਕਾਤ ਹੈਗੀ ਇੰਨੀ?
ਕੋਈ ਨਾ, ਕਾਤ ਵੀ ਹੋ ਜੂ, ਨਾਲੇ ਇਹ ਐਡੀ ਵੱਡੀ ਗੱਲ ਨਾ ਕਹਿ, ਠੀਕ ਹੈ ਨਾ? ਆ ਚੰਗੇ ਮਾੜੇ ਟਾਈਮ ਨਾ ਸਭ ਦੇ ਆਉਂਦੇ ਨੇ।
ਹੋ ਜੇ ਦੇਖ ਲਾਂਗੇ, ਦੇਖ ਲਾਂਗੇ ਜਦੋਂ ਔਕਾਤ ਹੋਊਗੀ ਤੇਰੀ, ਹਲੇ ਤੱਕ ਤਾਂ ਹੈ ਨੀ ਗੀ।
ਕਾਤ ਨਹੀਂ ਕਿ ਨਾਲੇ ਹੋਰ ਆ।
ਜਾ ਲੈ ਜਾ, ਉਹ ਨਹੀਂ ਬੋਲੀ ਜਾਈਦਾ ਕਿਸੇ ਨੂੰ ਫਾਲਤੂ।
ਚਾਰ ਪੈਸੇ ਦਾ ਤੇਰੇ ਹੱਥ 'ਚ ਕੀ ਆ ਕਿ ਚਬਰ ਚਬਰ ਲੱਗੀ ਬੋਲਣਾ? ਮੈਂ ਤਾਂ ਉਦੋਂ ਵੀ ਮਾਂ ਇਹਨੂੰ ਕਹਿਣ ਲੱਗੀ ਸੀ ਤੇ ਭਾਈ ਮੂਹਰੇ, ਫਿਰ ਕਹੂਗੀ ਮੇਰੇ ਭਾਈ ਸਾਹਮਣੇ ਬੇਇੱਜ਼ਤੀ ਕਰਦਾਗਾ।
ਚੱਲ ਪੁੱਤ, ਸਿਆਣੀ ਗੱਲ ਆ ਤੇਰੀ ਜੇ ਨਹੀਂ ਬੋਲਿਆ ਹੈਗਾ।
ਮੈਂ ਹਲੇ ਇਹਨੂੰ ਵਿਚਾਰੇ ਨੂੰ ਚੁੱਪ ਕਰਾਇਆ ਨਾ, ਮੈਂ ਤੈਂ ਨਹੀਂ ਬੋਲਣਾ ਹੈਗਾ।
ਪੁੱਤ, ਗੁੱਸਾ ਨਾ ਕਰੀ, ਇਹਦੀ ਤਾਂ ਆਦਤ ਇਹੋ ਜਿਹੀ ਆ ਬੋਲਣ ਦੀ। ਕੋਈ ਨਾ, ਸੂਟ ਤੈਨੂੰ ਮੈਂ ਕਿਹਾ ਨਹੀਂ, ਮੈਂ ਲੈ ਕੇ ਦੇ ਦੂੰਗੀ।
ਨਾਲੇ ਮੰਮੀ, ਮੈਂ ਕਿਹੜਾ ਮੰਗਿਆ ਸੀ ਸੂਟ ਵੀ ਮੈਨੂੰ ਲਿਆ ਕੇ ਦਿਓ? ਅਗਲੇ ਦਾ ਭਰਾ ਆਇਆ, ਮੈਨੂੰ ਦੇ ਗਿਆ। ਹੁਣ ਇਹ ਚ ਦੱਸ ਮੇਰਾ ਕੀ ਕਸੂਰ ਹੈ?
ਸਮਝ ਨਹੀਂ ਆਉਂਦੀ ਹੈਗੀ ਵੀ ਇੰਨਾ ਬੋਲਦੀ ਕਾਤੇ ਆ। ਮਾੜੀ ਨੀਤ ਐ ਇਹਦੀ, ਮਾੜੀ ਮੋਟੀ ਸੋਚਣਾ ਚਾਹੀਦਾ ਵੀ ਭੈਣਾਂ ਵਾਂਗੂ ਰਹਾਂ ਇਹਦੇ ਨਾਲ, ਵੀ ਜੇ ਮੇਰੀ ਮਾਂ ਨੇ ਸੂਟ ਭੇਜ ਵੀ ਦਿੱਤਾ ਫਿਰ ਕੀ ਹੋ ਗਿਆ। ਦੱਸ ਕੀ ਹਾਲ ਕਰਦੀ ਫਿਰਦੀ ਆ।
ਮਾਂ ਅਕਲ ਦੀ ਘੱਟ ਹੈਗਾ। ਹੁਣ ਭਾਈ ਦੇਖ ਲੈ ਵਿਚਾਰਾ ਕਿੰਨਾ ਚੰਗਾ, ਤੇ ਮਾਂ ਦੇਖ ਲੈ, ਆਪ ਦੇਖ ਲੈ ਕਿਹੋ ਜੀ ਆ, ਪਾਣੀ ਕਿੰਨਾ ਤੇ ਗਈ ਆ, ਚਬਰ ਚਬਰ ਬੋਲੀ ਜਾਊਗੀ ਸਾਰਾ ਦਿਨ।
ਚਲੋ ਕੋਈ ਗੱਲ ਨਹੀਂ, ਹੁਣ ਲੜਾਈ ਪਾ ਕੇ ਕੀ ਫਾਇਦਾ? ਉਹਦਾ ਤਾਂ ਹੈਗਾ ਹੀ ਸੁਭਾਅ ਐਵੇਂ ਦਾ।
ਪਰ ਪੁੱਤ, ਮੈਂ ਇੱਕ ਗੱਲ ਕਹਿਨੀ ਆ, ਜੇ ਉਹ ਬੋਲਦੀ ਆ ਨਾ, ਤੂੰ ਉਹਦੀ ਕੋਈ ਗੱਲ ਦਾ ਜਵਾਬ ਨਹੀਂ ਦੇਣਾ ਮੂਹਰਿਓਂ, ਚੰਗਾ ਨਹੀਂ ਲੱਗਦਾ।
ਪਰ ਪ੍ਰੀਤ,
ਲੋਕ ਸੁਣਨਗੇ ਵੀ ਲੜਾਈ ਹੁੰਦੀ ਐ ਇਹਦੇ ਘਰ ਦੇ ਵਿੱਚ, ਕਹਿ ਦਿੰਦੇ ਨੇ ਇੱਕ ਚੁੱਪ ਸੌ ਨੂੰ ਹਰਾਉਂਦੀ ਆ।
ਮੈਂ ਕਿੱਦੇ ਜਵਾਬ ਦਿੱਤਾ ਮੰਮੀ? ਤੁਹਾਡੇ ਸਾਹਮਣੇ ਮੈਂ ਚੁੱਪ ਕਰਕੇ ਬੈਠੀ ਸੁਣਦੀ ਰਹਿੰਦੀ ਆ।
ਮਾਂ ਇਹ ਤਾਂ ਵਿਚਾਰੀ ਬੋਲਦੀ ਨਹੀਂ ਹੈਗੀ, ਇਹ ਤਾਂ ਇੱਧਰਲੇ ਕੰਨ ਵਿੱਚ ਦੀ ਪਾਉਂਦੀ, ਇੱਧਰ ਦੀ ਕੱਢ ਦਿੰਦੀ ਆ। ਉਹੀ ਬੋਲਦੀ ਆ, ਉਹ ਤੁਸੀਂ ਦੀ ਜੀਭ ਵਾਲੀ ਵੱਡੀ ਲੱਗੀ ਹੋਈ ਆ।
ਚੱਲ ਪੁੱਤ, ਆਈਂ ਸਿਆਣੀ ਬਣ ਕੇ ਰਹੀਂ, ਕੋਈ ਗੱਲ ਨਹੀਂ। ਨਾਲੇ ਬਬਲੂ, ਮੈਂ ਤੈਨੂੰ ਕਿਹਾ ਤਾਂ ਹੈਗਾ ਵੀ ਮੇਰੇ ਕੋਲ ਪੈਸੇ ਪਏ ਨੇ, ਨਾਲੇ ਇਹਨੂੰ ਨਾ ਦੱਸੀ ਲੜਾਕੀ ਨੂੰ, ਫੇਰ ਰੌਲਾ ਪਾ ਕੇ ਬਹਿ ਜੂ।
ਓਹੋ, ਸੂਟ ਦੀ ਤਾਂ ਮੰਮੀ ਲੋੜ ਹੀ ਨਹੀਂ।
ਪੁੱਤ, ਸੂਟ ਨਹੀਂ, ਕੋਈ ਹੋਰ ਚੀਜ਼ ਦੀ ਵੀ ਲੋੜ ਆ ਨਾ, ਮੈਂ ਬਬਲੂ ਨਾਲ ਭੇਜੂੰਗੀ ਤੈਨੂੰ, ਜਾ ਕੇ ਲੈ ਆਇਓ ਦੋਏ ਜਾਣੇ।
ਹੋਰ ਮਾਂ, ਤੀਜੇ ਦਿਨ।
ਰਹਿਣ ਦੇ, ਹੁਣ ਲੈਣਾ ਵੀ ਹੈ ਨਹੀਂਗਾ ਸੂਟ, ਜੇ ਦਊਗੀ ਨਾ ਫੜਨਾ ਨਹੀਂ ਤੇ।
ਲੈ ਅਸੀਂ ਭੁੱਖੇ ਆ ਮਾਂ ਵੀ ਬੇਇੱਜ਼ਤੀ ਕਰਵਾ ਕੇ ਸੂਟ ਪਾਵਾਂਗੇ? ਕੋਈ ਨਾ, ਇੱਥੇ ਹੋਰ ਸਹੀ ਹੈ, ਹੋਰ ਸਾਰ ਲਾਂਗੇ ਹੋਰ ਟਾਈਮ। ਮਾਂ, ਤੂੰ ਭਾਈ ਨੂੰ ਫੋਨ ਕਰ, ਇਹਨੂੰ ਮਾੜਾ ਮੋਟਾ ਸਮਝਾਊਗਾ, ਠੀਕ ਹੈ ਨਾ?
ਪੁੱਤ, ਹੁਣ ਕੀ ਕਹੀਏ ਉਹਨੂੰ? ਉਹਨਾਂ ਨੂੰ ਵੀ ਪਤਾ ਹੀ ਆ, ਉੱਥੇ ਵੀ ਆਹੀ ਕੁਝ ਕਰਦੀ ਹੋਣੀ ਆ
ਉਹਨੂੰ ਵਿਚਾਰੇ ਨੂੰ ਨਹੀਂ,
ਹਾਂ ਉੱਥੇ ਵੀ।
ਪਹਿਲਾਂ।
ਬਾਈ ਵਿਚਾਰਾ ਏਡੀ ਦੂਰ ਬੈਠੇ ਐ, ਤੁਹਾਨੂੰ ਪਤਾ ਡਿਊਟੀ ਕਰਨੀ ਕਿਹੜੀ ਸੌਖੀ ਨਹੀਂ ਨੀ ਠੰਡ 'ਚ, ਉਹਨੂੰ ਜ਼ਰੂਰੀ ਟੈਨਸ਼ਨ ਪਾਉਣੀ ਆਪਾਂ।
ਨਹੀਂ ਪ੍ਰੀਤ, ਇਹ ਫੇਰ ਹੀ ਸੁਧਰੂਗੀ ਜਦੋਂ ਵੱਡਾ ਭਾਈ ਦੀ ਕਲਾਸ ਲਾਊ ਨਾ, ਫੇਰ ਇਹਦੀ ਅਕਲ ਟਿਕਾਣੇ ਆਊਗੀ, ਜਿਹੜੀ ਚੰਬਲੀ ਫਿਰਦੀ ਆ ਇਹ।
ਪੁੱਤ, ਉਹਨੂੰ ਵੀ ਆਪਾਂ ਕੀ ਦਸੀਏ, ਸਾਰਾ ਪਤਾ ਉਹਨੂੰ ਵੀ ਕੀ ਕੁਝ ਕਰਦੀ ਆ। ਇੱਕ ਉਹ ਵੀ ਮਜਬੂਰ ਆ ਹੁਣ, ਤੈਨੂੰ ਮੇਰੇ ਨਾਲ ਕਦੇ ਗੱਲ ਵੀ ਨਹੀਂ ਕਰਾਉਂਦੀ ਜਦ ਉਹਦਾ ਫੋਨ ਆਉਂਦਾ। ਸਮਾਂ ਤੇ ਉਹਨੂੰ ਐਂ ਕਹਿ ਦਿੰਦੀ ਆ ਵੀ ਮਾਂ ਤਾਂ ਬਾਹਰ ਨੰਗੀ ਹੋਈ ਆ, ਵੀ ਮੇਰੀਆਂ ਗੱਲਾਂ ਨਾ ਦੱਸ ਦੇਵੇ।
ਆਹੋ, ਪਤਾ ਵੀ ਮੇਰੀ ਚੁਗਲੀਆਂ ਕਰੂਗੀ। ਬਸ।
ਤੂੰ ਆਪਣੇ ਆਪ ਸੋਚ, ਜਿਹਨੇ ਆਪਣੇ ਭਾਈ ਦੀ ਸ਼ਰਮ ਨਹੀਂ ਕਰੀ ਹੈਗੀ, ਉਹ ਤਾਂ ਡਰ ਜੂਗੀ? ਕੋਈ ਨਹੀਂ ਡਰਦੀ, ਪਹਿਲਾਂ ਵੀ ਆਈ ਉਹਦੇ ਮੂਹਰੇ ਪਾੜ ਪਾੜ ਬੋਲੀ ਜਾਂਦੀ ਸੀ, ਉਹ ਤਾਂ ਆਪ ਆ ਜਾ ਛੁੱਟੀ ਆਉਂਦਾ, ਦੁਖੀ ਹੋ ਜਾਂਦਾ ਇਹ ਤੋਂ।
ਪਹਿਲਾਂ ਤਾਂ ਮਾਂ ਮੈਂ ਇਹਦੇ ਭਾਈ ਨੂੰ ਕਹਿਣ ਲੱਗਿਆ ਸੀਗਾ ਵੀ ਬਾਈ ਥੋੜਾ ਮੋਟਾ ਇਹਨੂੰ ਸਮਝਾਓ ਯਾਰ, ਸਾਡੇ ਨਾਲ ਪਤਾ ਨਹੀਂ ਬਿਨਾਂ ਗੱਲ ਤੋਂ ਖੈਬੜੀ ਜਾਊਗੀ ਹੈ, ਕੋਈ ਗੱਲ ਆ? ਆਖੇ ਜੇ ਤੂੰ ਕੰਮ ਨਹੀਂ ਕਰਦਾ, ਟਾਈਮ ਪਾਸ ਕਰਦਾ ਫਿਰਦਾ। ਵੀ ਭਾਈ ਤੁਹਾਡੇ ਕੋਲ ਤਾਂ ਨਹੀਂ ਮੰਗ ਕੇ ਖਾ ਰਹੇ ਸੀ, ਮੇਰੀ ਵੀ ਮਾਂ ਬੈਠੀ ਆ ਹੈ। ਫਿਰ ਕੀ ਹੋਇਆ ਜੇ ਤੇਰੇ ਘਰ ਵਾਲਾ ਸਰਕਾਰੀ ਜੌਬ ਤੇ ਲੱਗਿਆ ਹੋਇਆ, ਮੈਂ ਜੇ ਵਿਹਲਾ ਫਿਰ ਰਿਹਾ, ਮੈਂ ਕਿਸੇ ਨਾ ਕਿਸੇ ਦਿਨ ਤਾਂ ਕੰਮ ਤੇ ਲੱਗੂੰਗਾ ਨਾ।
ਚੱਲ ਪੁੱਤ, ਲਾਲੀ ਨੇ ਤਾਂ ਕੁਛ ਨਹੀਂ ਕਿਹਾ, ਉਹ ਤਾਂ ਵਿਚਾਰਾ ਘੜੀ ਘੰਟਾ ਮਿਲਣ ਆਇਆ ਸੀਗਾ, ਆਪਾਂ ਉਹਨੂੰ ਕਹਿੰਦੇ ਵੀ ਚੰਗੇ ਨਹੀਂ ਤੀ ਲੱਗਦੇ।
ਪਰ ਗੱਲ ਤਾਂ ਉਹੀ ਨਾ ਮਾਂ, ਗੱਲ ਤਾਂ ਢਲਕ ਬੋਚਣੀ ਦੀ ਨਾ, ਇਹ ਨਹੀਂ ਨਾ ਢਲਕ ਬੋਚਦੀ, ਇਹ ਤਾਂ ਬੋਲਣ ਲੱਗੇ ਉਹਦੇ ਸਾਹਮਣੇ ਵੀ ਡਰਾਮੇ ਕਰੀ ਜਾਵੇ। ਹੁਣ ਤੈਨੂੰ ਕੀ ਲੱਗਦਾ ਉਹਦੇ ਭਾਈ ਨੂੰ ਕੁਝ ਪਤਾ ਨਹੀਂ ਲੱਗਿਆ ਹੋਊਗਾ? ਸਾਰਾ ਪਤਾ ਲੱਗਦਾ, ਅਗਲਾ ਨਿਆਣਾ ਨਹੀਂ ਹੈਗਾ।
ਸਮਝ ਤਾਂ ਪੁੱਤ ਆ ਗਈ ਹੋਣੀ ਆ।
ਹਾਂ, ਅਗਲਾ ਨਿਆਣਾ ਨਹੀਂ ਹੈਗਾ, ਉਹਨੂੰ ਸਭ ਪਤਾ ਲੱਗਦਾ ਅਗਲੇ ਨੂੰ। ਲੱਗੀ ਜੇ ਕਿ ਸੂਟ ਆਏ ਆ।
ਚੱਲ ਕੋਈ ਨਾ, ਹੁਣ ਤੁਸੀਂ ਇੰਨਾ ਨਾ ਸੋਚੀ ਜਾਓ, ਇਹ ਤੁਸੀਂ ਆਏ ਸਮਝ ਲਓ ਵੀ ਇਹ ਤਾਂ ਆਦਤ ਪਈ ਹੋਈ ਆ ਬੋਲਣ ਦੀ, ਅਸਰੇ ਨਾ ਕਰੋ।
ਆਦਤ ਨਹੀਂ ਮਾਂ, ਥੋੜਾ ਜਿਹਾ। ਉਹ ਨਹੀਂ ਮਾਂ, ਜੇ ਬਾਈ ਨੇ ਪਹਿਲੇ ਤੋਂ ਖਿੱਚ ਕੇ ਰੱਖੀ ਹੋਈ ਨਾ ਤਾਂ ਇੰਨੀ ਚਬਰ ਚਬਰ ਨਾ ਬੋਲਦੀ। ਸਾਰੀ ਗਲਤੀ ਤਾਂ ਵੱਡੇ ਬਾਈ ਦੀ ਆ ਜਿਹੜਾ ਇਹਨੂੰ ਚਮਲਾਇਆ, ਤਾਂ ਹੀ ਤਾਂ ਇਹ ਹੁਣ ਚਬਰ ਚਬਰ ਬੋਲਦੀ ਹੈਗੀ।
ਪੁੱਤ, ਕਿਉਂ ਤੁਸੀਂ ਉਹਦੀਆਂ ਗੱਲਾਂ ਦਾ ਇੰਨਾ ਅਸਰ ਕਰੀ ਜਾਂਦੇ ਹੋ? ਮਨ ਨੂੰ ਨਹੀਂ ਲਾਈਦੀ ਹੁੰਦੀ ਕੋਈ ਵੀ ਗੱਲ।
ਫੋਨ ਲਾ ਕੇ ਪੁੱਛਾਂ ਤਾਂ ਮੰਮੀ ਨੂੰ ਵੀ ਮੰਮੀ ਨੇ ਸੂਟ ਭੇਜਿਆ ਕਿ ਲਾਡੀ ਆਪੇ ਲੈ ਕੇ ਆਇਆਗਾ। ਹੈਲੋ, ਕਿਵੇਂ ਮੰਮੀ? ਮੈਂ ਤਾਂ ਠੀਕ ਹਾਂ। ਪਹਿਲਾਂ ਤਾਂ ਮੈਨੂੰ ਐਂ ਦੱਸੋ ਵੀ ਪ੍ਰੀਤ ਵਾਸਤੇ ਸੂਟ ਤੁਸੀਂ ਭੇਜਿਆ ਕਿ ਲਾਡੀ ਲੈ ਕੇ ਆਇਆ ਸੀ? ਤੁਸੀਂ ਭੇਜਿਆ ਮੰਮੀ? ਨਾ ਤੁਹਾਨੂੰ ਸ਼ਰਮ ਹੀ ਨਹੀਂ ਆਉਂਦੀ ਹੈਗੀ ਮੰਮੀ, ਉਹਨੂੰ ਸੂਟ ਭੇਜਣ ਦੀ ਕੀ ਲੋੜ ਸੀ? ਨਿਕਲ ਕੇ ਆਈ ਹੋਈ ਨੂੰ ਮੇਰੀ ਕਰਾਤੀ ਬੇਇੱਜ਼ਤੀ ਸਾਰਿਆਂ ਸਾਹਮਣੇ ਤੁਸੀਂ ਨੇ। ਆਹੋ ਬੇਇੱਜ਼ਤੀ ਕਰਵਾਈ ਹੈਗੀ, ਸੂਟ ਭੇਜਣ ਦੀ ਕੀ ਲੋੜ ਸੀਗੀ? ਆਪੇ ਲਿਆ ਕੇ ਦਿੰਦਾ ਅਗਲਾ ਜਿਹਨੂੰ- ਜਿਹੜਾ ਲੈ ਕੇ ਆਇਆ ਉਹਨੂੰ। ਸੋਨੂੰ ਕੀ ਲੋੜ ਪੈਂਦੀ ਸੀ? ਸੋਨੂੰ ਵੀ ਜ਼ਿਆਦਾ ਹੀ ਹੇਜ ਮਾਰਦਾ ਉਹਦਾ। ਮੈਨੂੰ ਤਾਂ ਐਵੇਂ ਸੀਗਾ ਵੀ ਲਾਡੀ ਲੈ ਕੇ ਆਇਆ ਹੋਊਗਾ, ਐ ਨਹੀਂ ਪਤਾ ਸੀ ਵੀ ਤੁਸੀਂ ਇਹ ਭੇਜਿਆ ਹੈਗਾ। ਹਾਂ ਮੰਮੀ, ਉਸ ਨੂੰ ਬਣਾ ਲਿਓ ਆਪਦੀ ਕੁੜੀ, ਮੈਨੂੰ ਤਾਂ ਲੋੜ ਹੀ ਨਹੀਂ ਹੈਗੀ।
ਚਲ ਕੋਈ ਨਾ, ਮੈਂ ਤਾਂ ਦਿੱਤਾ ਨਹੀਂ ਹੈਗਾ ਉਹਨੂੰ, ਮੈਂ ਤਾਂ ਆਪੇ ਸਮਾਉਂਗੀ ਸੂਟ ਉਹ ਵੀ। ਮੈਨੂੰ ਤਾਂ ਸੜਿਆ ਜਿਹਾ ਭੇਜਤਾ, ਉਹਨੂੰ ਇੰਨਾ ਸੋਹਣਾ ਸੂਟ ਭੇਜਤਾ। ਪਤਾ ਮੈਨੂੰ ਕਿੰਨਾ ਗੁੱਸਾ ਆਇਆ ਦੇਖ ਕੇ ਸੂਟ ਨੂੰ। ਹੂੰ, ਚਲ ਕੋਈ ਨਾ, ਠੀਕ ਆ, ਚਲੋ ਫਿਰ। ਦੱਸ ਵੀ ਉਹਨੂੰ ਸੂਟ ਭੇਜਣ ਦੀ ਕੀ ਲੋੜ ਸੀ।
ਨੀ ਭੈਣੇ,
Lovepreet
ਕਿੱਧਰ ਭੱਗ ਗਈ ਹੈ ਕੁੜੇ? ਚਾਚੀ
ਉਰੀ ਆ ਜਾ।
ਮੱਥਾ ਟੇਕਦੀ ਐ ਸੀ।
ਜਾਂਦੀ ਰਹਿ ਪੁੱਤ।
ਹੋਰ ਠੀਕ ਹੈ?
ਅਸੀਂ ਤਾਂ ਠੀਕ ਆ, ਹੁਣ ਵਧੀਆ ਤੂੰ ਛੇਤੀ ਗੇੜਾ ਮਾਰਨ ਲੱਗ ਗਈ, ਆਈ ਆ ਜਾ ਕਰ।
ਹੂੰ। ਕਾਹਨੂੰ, ਮੇਰੇ ਲਈ ਤਾਂ ਟਾਈਮ ਨਹੀਂ ਸੀ। ਉਹ ਤਾਂ ਨਾ ਭਾਈ ਆ ਰਿਹਾ ਸੀ ਸਾਡਾ, ਜਿਹਨੂੰ ਅਸੀਂ ਸਾਰਾ ਮਾਲ ਜਾ ਚੁਕਾਉਂਦੇ ਹੁੰਦੇ ਆ ਆਪਦਾ ਵੇਚਣ ਵਾਸਤੇ।
ਅੱਛਾ,
ਮੈਨੂੰ ਯਾਦ ਆ ਗਿਆ, ਮੈਂ ਮਾਂ ਨੂੰ ਕਿਹਾ, ਮੈਂ ਕਿਹਾ ਚਾਚੀ ਕਹਿੰਦੀ ਸੀ ਉਹਦੇ ਅਸੀਂ ਦੋ ਦਰੀਆਂ ਲੈਣੀਆਂ ਨੇ। ਮੈਂ ਕਹਿੰਦੀ ਸੀ ਮੈਂ ਫਿਰ ਤਾਂ ਸਾਰਾ ਕੁਝ ਲੈ ਜਾਊਗਾ ਚੱਕ ਕੇ, ਉਹ ਹਾਲੇ ਹੋਰ ਬਣਦਾ ਟਾਈਮ ਲੱਗੂ। ਜੇ ਤੁਹਾਨੂੰ ਜ਼ਿਆਦੇ ਕਾਹਲੀ ਹੈ ਲੈਣ ਦੀ ਤਾਂ ਮੇਰੇ ਨਾਲ ਚੱਲ, ਜਾਂ ਜੱਸੀ ਵਰਗੀ ਨੂੰ ਭੇਜ ਦੇ, ਆਪਦੇ ਦੋ ਰੰਗ ਜਿਹੜੇ ਛਾਂਟਣੇ ਨੇ ਛਾਂਟ ਲਿਓ।
ਉਹ ਤਾਂ ਲੈ ਲੈਨੇ ਆ, ਮੇਰੇ ਤੋਂ ਵੀ ਬਸ ਉਦਣ ਦਾ ਨਿਕਲਿਆ ਨਹੀਂ ਹੋਇਆ ਘਰੋਂ। ਮੈਂ ਕਹਿੰਦੀ ਤਾਂ ਹੈਗੀ ਤੀ ਜਾ ਆਵਾਂ ਦੇਖ ਆਵਾਂ।
ਅੱਛਾ ਚੱਲ ਆ ਜਾ, ਇੰਨਾ ਟਾਈਮ ਨਹੀਂ ਹੈਗਾ ਚਾਚੀ, ਜਾਂ ਤਾਂ ਜੱਸੀ ਨੂੰ ਭੇਜ ਦੇ, ਤੂੰ ਆ ਜਾ ਲੈ ਆਓ।
ਮੈਂ ਕਹਿੰਦੀ ਜੱਸੀ ਨੂੰ ਨਾ ਨਾਲ ਲੈ ਚੱਲਾਂ,
ਦੇਖ ਲੈ ਜੱਸੀ ਨੂੰ ਲੈ ਚੱਲ।
ਨਾਲ ਲੈ ਚੱਲਦੀ ਆ, ਫਿਰ ਕਹੂਗੀ ਇਹੋ ਜਿਹੀ ਲਿਆਂਦੀ, ਆਪੇ ਪਸੰਦ ਕਰ ਲਿਆ। ਜੱਸੀ, ਜੱਸੀ,
ਹੋਰ ਮਾੜਾ ਛੇਤੀ ਕਰੋ। ਉਧਰ ਹੋਰ ਤਾਂ ਜਾਂਦਾ ਸੀ ਭਾਈ, ਮੈਂ ਤਾਂ ਮਸਾਂ ਖੜਾ ਕੇ ਆਈ ਆ।
ਜੱਸੀ ਦਾ ਤਾਂ ਕੀ ਪਤਾ, ਚੱਲ ਮੈਂ ਹੀ ਚਲੇ ਜਾਊਂਗੀ। ਪਰ ਪੁੱਤ ਇੱਕ ਮੇਰਾ ਕੰਮ ਕਰ ਦੇ।
ਚਾਚੀ ਮੈਂ ਤਾਂ ਭੱਜੀ ਭੱਜੀ ਆਈ ਆ, ਮੇਰੇ ਲਵੇ ਇੰਨਾ ਟਾਈਮ ਨਹੀਂ ਹੈਗਾ ਕੰਮ ਕੁੰਮ ਕਰਨ ਦਾ। ਵੈਸੇ ਕੰਮ ਕੀ ਕਰਨਾ ਹੈ?
ਕੰਮ ਤਾਂ ਪੁੱਤ ਹੈ ਇਹੋ ਜਿਹਾ ਹੀ ਆ, ਤੈਨੂੰ ਕੀ ਕਹਾਂ।
ਹੂੰ
ਆ ਜਿਹੜੀ ਜੱਸੀ ਆ ਨਾ, ਇਹਦਾ ਭਾਈ ਆਇਆ ਸੀਗਾ, ਉਹਦੀ ਮਾਂ ਨੇ ਸੂਟ ਭੇਜਤਾ, ਤੈਨੂੰ ਪਤਾ ਪ੍ਰੀਤ ਵਾਸਤੇ।
ਹੂੰ
ਦੱਸੋ ਹੱਥੋਂ ਵੀ ਖੋਹ ਲਿਆ, ਭਾਈ ਦੇ ਸਾਹਮਣੇ ਵੀ ਕਹੀ ਜਾਵੇ ਨਿਕਲ ਕੇ ਆਈ ਹੋਈ ਆਏ ਆ, ਉਹਦੀ ਬੇਇੱਜ਼ਤੀ ਕਰੀ ਗਈ।
ਅੱਛਾ
ਹੁਣ ਤਾਂ ਸਮਾਂ ਤੇ ਪ੍ਰੀਤ ਵੀ ਆਏ ਨਾ ਦੁਖੀ ਦੁਖੀ ਜੀ ਅੰਦਰੇ ਪਈ ਆ।
ਨਾ ਚਾਚੀ ਮੇਰੀ ਗੱਲ ਸੁਣ, ਸਿਆਣੀ ਬੈਣੀ ਆ ਉਹ, ਉਹਨੂੰ ਅਕਲ ਨਹੀਂ ਹੈਗੀ ਵੀ ਮੈਂ ਉਮਰ ਚ ਵੱਡੀ ਐ ਬੋਲਿਆ ਕਰਦੇ ਨੇ। ਬੂ ਉਹਦਾ ਭਾਈ, ਫਿਰ ਉਹਦਾ ਭਾਈ ਨਹੀਂ ਬੋਲਿਆ ਕੁੜੇ ਕੁਛ?
ਭਾਈ ਤਾਂ ਵਿਚਾਰਾ ਹੈ ਹੀ ਸਾਊ ਆ, ਤੈਨੂੰ ਪਤਾ ਹੀ ਆ, ਮਾਂ ਵੀ ਇੰਨੀ ਚੰਗੀ ਆ। ਭਾਈ ਨੇ ਤਾਂ ਵਿਚਾਰੇ ਨੇ ਕੁਝ ਵੀ ਨਹੀਂ ਕਿਹਾ, ਕਹਿੰਦੀ ਇਹ ਸੂਟ ਇਹਦੇ ਵਾਸਤੇ ਲਿਆਇਆ, ਚੱਲ ਉਹਨੇ ਵਿਚਾਰੇ ਨੇ ਕੱਢ ਕੇ ਫੜਾਤਾ ਪ੍ਰੀਤ ਨੂੰ।
ਅੱਛਾ ਭਾਈ ਸਾਹਮਣੇ ਬੋਲੀ ਗਈ?
ਭਾਈ ਦੇ ਸਾਹਮਣੇ ਹੀ ਬੋਲੀ ਗਈ ਆ। ਹੁਣ ਦੱਸ ਮੈਂ ਇਹਦਾ ਕੀ ਕਰਾਂ?
ਹੂੰ। ਬਈ ਇਹ ਤਾਂ ਸੱਚੀ ਗੱਲ ਹੈ, ਪੜੀਆਂ ਖੂਹ ਖਾਤੇ ਗਈਆਂ, ਇਹਨੂੰ ਤਾਂ ਅਕਲ ਉਕਲ ਹੈ ਨਹੀਂ ਕਿ। ਮੈਂ ਤਾਂ ਉਹੀ ਗੱਲ ਚਾਚੀ ਤੂੰ ਕਹਿੰਦੀ ਨਹੀਂ ਆਉਂਦੀ ਨਹੀਂ, ਇਸੇ ਗੱਲ ਦੀ ਮਾਰੀ ਮੈਂ ਨਹੀਂ ਆਉਂਦੀ, ਮਾਰੀ ਜੀ ਫੁਕਰਬਾਈ ਜ਼ਿਆਦੇ ਇਹਦੇ 'ਚ ਤਾਂ।
ਪੁੱਤ ਜੇ ਤੂੰ ਮਾੜਾ ਮੋਟਾ ਇਹਨੂੰ ਸਮਝਾਏ ਦਿੰਦੀ, ਆਹ ਹੁਣ ਤਾਂ ਉਹ ਸਹੀ ਜਾਂਦੀ ਆ, ਬਬਲੂ ਵੀ ਨਹੀਂ ਕੁਛ ਕਹਿੰਦਾ, ਚੱਲ ਮੇਰੇ ਕਹੇ ਤੇ ਚੁੱਪ ਕਰ ਜਾਂਦੇ ਨੇ।
ਹੂੰ।
ਕੱਲ ਨੂੰ ਪੁੱਤ ਜੇ ਇਹ ਬੋਲੀ ਗਈ ਨਾ, ਘਰ 'ਚ ਕਲੇਸ਼ ਹੋਣਾ ਸ਼ੁਰੂ ਹੋ ਜਾਣਾ, ਅਗਲੀ ਨੇ ਤਾਂ ਇੰਨਾ ਨਹੀਂ ਸਹਿਣਾ ਹੈਗਾ, ਫਿਰ ਤਾਂ ਅਗਲਾ ਬੋਲਣ ਲੱਗ ਜਾਂਦਾ ਮੂਹਰੇ।
ਹੁਣ ਉਹ ਤਾਂ ਹੁਣ ਚਾਚੀ ਬੋਲੂਗੀ ਇਹ ਵਿਚਾਰੀ, ਕਿੰਨਾ ਕੁ ਟਾਈਮ ਸਹੀ ਜਾਊਗੀ। ਨਾਲੇ ਹੁਣ ਮੈਂ ਵੀ ਕੀ ਬੋਲੂੰਗੀ ਚਾਚੀ, ਤੁਹਾਡੇ ਘਰ ਦਾ ਮਾਮਲਾ ਹੈ ਬਈ, ਅਗਲੀ ਕਹੂਗੀ ਵੀ ਤੂੰ ਕੌਣ ਹੁੰਨੀ ਹੈ ਤੀਜੀ ਤਰ੍ਹਾਂ ਆਪੂ ਵਿੱਚ ਬੋਲਣ ਵਾਲੀ। ਮੇਰੇ ਨਾਲ ਉਹੀ ਫਿਰ ਤੈਨੂੰ ਪਤਾ ਲੜਾਈ ਭਾਲਦੀ ਉਹ ਤਾਂ ਪਹਿਲੀ।
ਜੱਸੀ ਨੇ ਤਾਂ ਨਾ ਹੁਣ ਇੰਨੀ ਅੱਤ ਚੱਕੀ ਹੋਈ ਆ, ਹਰ ਟਾਈਮ ਬੋਲਣ ਤੇ ਆ। ਦੇਖ ਲੈ, ਨਾ ਕੋਈ ਉਹ ਰਸੋਈ 'ਚ ਕੰਮ ਕਰੇ, ਨਾ ਉਹ ਭਾਂਡਾ ਮਾਂਜੇ, ਨਾ ਰੋਟੀ ਬਣਾਵੇ, ਸਾਰਾ ਉਹਦੇ ਸਿਰ ਸਿੱਟਿਆ ਹੋਇਆ ਵੀ ਦੱਸ ਅੱਗੇ ਨਹੀਂ ਤੀ ਤੂੰ ਕਰਦੀ।
ਹਾਂ, ਉਹ ਤਾਂ ਮੈਨੂੰ ਪਤਾ ਹੀ ਹੈ, ਸਾਰਾ ਦਿਨ ਵਾਲ ਜੇ ਖੁੱਲੇ ਰੱਖਦੀ ਐ, ਕਿਹੜਾ ਕੰਮ ਕਰਦੀ ਹੋਣੀ ਉਹ। ਕੰਮ ਤਾਂ ਚਾਚੀ ਕਰਨੀ ਪੈਂਦੇ ਨੇ, ਚਾਹੇ ਚਾਰ ਨੂੰਹਾਂ ਹੋਣ ਘਰ 'ਚ, ਕੰਮ ਭਾਵੇਂ ਦੋ ਹੋਣ ਤਾਂ ਵੀ ਵੰਡ ਕੇ ਕਰੋ। ਐ ਥੋੜੀ ਵੀ ਇੱਕ ਦੀ ਸੁੱਟਦਾ ਹੀ ਦੂਜੀ ਆ ਗਈ।
ਹੁਣ ਪੁੱਤ ਦੇਖ, ਜੇ ਹੁਣ ਜ਼ਿਆਦਾ ਹੀ ਬੋਲੀ ਜਾਊਗੀ ਫਿਰ ਤਾਂ ਕੋ ਬੋਲਣਾ ਵੀ ਪੈਂਦਾ। ਆਖੇ ਹੁਣ ਤੂੰ ਇਹਦੀ ਮੇਰ ਕਰਦੀ ਆ, ਇਹ ਕਾਹਦੀ ਮੇਰ ਹੋ ਗਈ? ਉਹ ਜੇ ਬੋਲਦੀ ਨਹੀਂ ਹੈਗੀ, ਆਪ ਇੰਨਾ ਕੁਛ ਬੋਲਦੀ ਆ, ਫਿਰ ਮੈਨੂੰ ਤਾਂ ਵਿੱਚ ਬੋਲਣਾ ਹੀ ਪੈਂਦਾ।
ਹੁਣ ਚਾਚੀ ਫਿਰ ਮੈਂ ਤਾਂ ਕੀ ਕਰ ਸਕਦੀ ਆ ਬਈ, ਮੈਂ ਤਾਂ ਬੋਲਦੀ ਸੋਹਣੀ ਨੀ ਲੱਗਦੀ ਤੁਹਾਡੇ ਘਰ ਦੇ ਚ। ਤੂੰ ਐਂ ਕਰ, ਆਹ ਗੱਲ ਤਾਂ ਆਪਾਂ ਬਾਅਦ ਚ ਦੇਖਦੇ ਆ, ਤੂੰ ਹਾੜੇ ਮੇਰੇ ਨਾਲ ਆ ਜਾ, ਜਾ ਭੇਜ ਦੇ ਜੱਸੀ ਨੂੰ, ਆਪਦਾ ਦਰੀਆਂ ਛਾਂਟ ਲੋ ਜੇ ਛਾਂਟੋਗੀਆਂ। ਆਹ ਦਖਲਅੰਦਾਜ਼ੀਆਂ ਮੈਥੋਂ ਤਾਂ ਹੁੰਦੀਆਂ ਨਹੀਂ, ਤੈਨੂੰ ਪਤਾ ਹੀ ਹੈ ਫਿਰ। ਉਹਦੇ ਕਿਵੇਂ ਕਰਦੀ ਤੀ, ਮੈਂ ਤਾਂ ਸੂਟ ਦੇ ਕੇ ਪਛਤਾਈ ਪ੍ਰੀਤ ਨੂੰ।
ਚੱਲ
ਮੈਂ ਕਿਹਾ ਮਨ ਕਰੇ ਮੈਂ ਬਾਅਦ ਚ ਉਹਨੂੰ ਫੌਜੀ ਨੂੰ ਫੋਨ ਕਰਕੇ ਕਹੀ ਜਾਵੇ ਵੀ ਐਂ ਕਰਕੇ Loveਪ੍ਰੀਤ ਐਂ ਕਰ ਗਈ।
ਪੁੱਤ ਤੈਨੂੰ ਕੀ ਦੱਸਾਂ, ਘਰ ਦੇ ਪਰਦੇ ਹੀ ਹੁੰਦੇ ਨੇ। ਪਹਿਲਾਂ ਇਹਨੂੰ ਇਹ ਕਿਹਾ ਤੀ ਬਬਲੂ ਨੇ ਵੀ ਦੋ ਸੂਟ ਦੇ ਦੇ, ਇਹਨੇ ਪੰਜ ਚਾਰ ਦਿਨ ਲੰਘ ਜਾਣਗੇ।
ਮੈਨੂੰ ਪਤਾ ਹੈ, ਮੈਂ- ਮੈਨੂੰ ਪਤਾ ਹੈ ਚਾਚੀ, ਮੈਥੋਂ ਕੋਈ ਗੱਲ ਨਹੀਂ ਲੁਕੀ ਹੈਗੀ, ਮੈਨੂੰ ਸਭ ਪਤਾ ਹੈ। ਨਾ ਮੇਰੀ ਗੱਲ ਸੁਣ, ਇੰਨੀ ਪ੍ਰੀਤ ਬੌਲੀ ਥੋੜੀ ਦੀ, ਜੇ ਉਹਦੇ ਕੋਲੇ ਸੂਟ ਹੁੰਦੇ ਜੱਸੀ ਦੇ ਦਿੱਤੇ ਹੋਏ, ਉਹ ਮੈਨੂੰ ਫੋਨ ਕਰਕੇ ਕਿਉਂ ਕਹਿੰਦੀ ਵੀ ਭੈਣੇ ਤੂੰ ਮੈਨੂੰ ਸੂਟ ਦੇ ਜਾ?
ਉਹੀ ਤਾਂ, ਕਿਧਰੇ ਨੂੰ ਮਾਣ ਨਹੀਂ ਹੈਗੀ ਉਹ।
ਹਾਂ, ਉਹ ਤਾਂ ਉਹ ਤਾਂ ਮੈਂ ਹੀ ਆਪਦੇ ਦਿਮਾਗ ਤੋਂ ਕੰਮ ਲੈ ਲਿਆ, ਜਿੱਦੇ ਇਹ ਵਿਆਹੀ ਆਈ ਤੀ ਉਦੋਂ ਇਹਦਾ ਨੰਬਰ ਲੈ ਲਿਆ ਤੀ ਬਬਲੂ ਦਾ ਮੈਂ।
ਚੱਲ ਪੁੱਤ ਤੂੰ ਸਿਆਣੀ ਨਿਕਲੀ, ਫੇਰ ਵੀ ਚੱਲ ਘਰ ਦੀ ਘਰ 'ਚ ਰਹਿ ਗਈ। ਜੇ ਭਲਾ ਹੁਣ ਦੱਸ ਦੁਖੀ ਹੋ ਕੇ ਅਗਲੀ ਕੀ ਕਰੇ, ਕਿੱਧਰ ਨੂੰ ਜਾਵੇ, ਨਾ ਕਿਸੇ ਨੂੰ ਕਹਿਣ ਜੋਗੀ ਆ ਗੱਲ ਕੋਈ।
ਐਂ ਕਰੂੰਗੀ ਮੈਂ, ਮੇਰੀ ਸੱਸ ਸਿਆਣੀ ਆ, ਹਲੇ ਮਨ ਕਰੇ ਉਹ ਤਾਂ ਝਟਕਦੇ ਨੂੰ, ਉਹ ਨਹੀਂ ਦੇਖਦੀ ਦੁਖਦੀ, ਉਹਨੂੰ ਦੱਸੂਗੀ ਮੈਂ ਸਾਰੀ ਕਰਤੂਤ ਇਹਦੀ। ਤੂੰ ਐਂ ਕਰ, ਊਂ ਤੂੰ ਮੇਰੇ ਨਾਲ ਆ ਜਾ, ਜੱਸੀ ਨੂੰ ਤੂੰ ਕੀ ਪੁੱਛਦੀ ਆ, ਉਹ ਤਾਂ ਆ- ਉਹਨੂੰ ਹਾਲੇ ਤੱਕ ਮੇਰੀ ਆਵਾਜ਼ ਨਹੀਂ ਸੁਣੀ, ਅੰਦਰੋਂ ਹੀ ਨਿਕਲੀ ਦੋਹੇ ਜਣੀਆਂ।
ਪੁੱਤ ਢੀਠ ਹੋਈ ਪਈ ਆ ਉਹ ਤਾਂ, ਦੂਈ ਦਾ ਤਾਂ ਸਿਰ ਦੁਖਦਾ ਸੀਗਾ, ਉਹਨੂੰ ਮੈਂ ਕਿਹਾ ਵੀ ਤੂੰ ਗੋਲੀ ਲੈ ਕੇ ਪੈ ਜਾ, ਆਪ ਦੇਖ ਲੈ ਢੀਠ ਹੋਈ ਹੋਈ ਆ ਵੀ ਕੰਮ ਨੂੰ ਹਾਕਾ ਮਾਰਦੀ ਹੋਣੀ ਆ।
ਚੱਲ ਉਹਨੂੰ ਕੀ ਠਾਉਣਾ, ਤੂੰ ਮੇਰੇ ਨਾਲ ਆ ਜਾ, ਭੱਜਿਆ ਆ ਜਾ ਆ ਜਾ, ਪੈਸੇ ਪੂਸਿਆਂ ਦਾ ਬਾਅਦ ਚੋਂ ਕਰ ਲਾਂਗੇ, ਤੂੰ ਆ ਜਾ।
ਦੁਖੀ ਕਰਿਆ ਪਿਆ ਇਹਨੇ।
ਦੇਖ ਦੇਖ ਕਿੱਡੀ ਵੱਡੀ ਬੇਸ਼ਰਮ ਐ, ਲੱਗ ਰਹੀ ਐ ਕੱਪੜੇ ਧੋਣ ਮੇਰੀ ਮਸ਼ੀਨ 'ਚ। ਨਾ ਤੇਰੇ ਪੇਕੇ ਨੇ ਦਿੱਤੀ ਸੀ ਇਹ?
ਦੀਦੀ, ਮੈਂ ਕਿਹੜਾ ਆਪਦੇ ਕੱਲੀ ਦੇ ਧੋਨੀ ਆ? ਮੇਰੇ ਤਾਂ ਇੱਕ ਸੂਟ ਹੁੰਦਾ, ਨਾਲੇ ਸਾਰੇ ਟੱਬਰ ਦੇ ਤੁਹਾਡੇ ਹੀ ਹੁੰਦੇ ਆ।
ਹੋਈ ਜਾਣ ਬਈ, ਮੇਰੀ ਮਸ਼ੀਨ 'ਚ ਧੋਣ ਦੀ ਲੋੜ ਨਹੀਂ ਹੈਗੀ, ਆਪਦੀ ਮਸ਼ੀਨ ਲਿਆਓ, ਤੂੰ ਲਿਆ ਆਪਦੀ ਮਸ਼ੀਨ, ਉਹ 'ਚ ਧੋਇਆ ਕਰੀ।
ਕੋਈ ਨਾ, ਮੈਂ ਆਪਦਾ ਸੂਟ ਕੱਢ ਲੈਣੀ ਇਹਦੇ ਚੋਂ ਤੇ ਤੁਸੀਂ ਆਪਦੇ ਧੋ ਲਿਓ।
ਮੈਂ ਆਪੇ ਧੋ ਦੂੰਗੀ ਜਿੰਨਾ ਜਿੰਨਾ ਦੇ ਵੀ ਹੈਗੇ ਨੇ, ਮੇਰੀ ਮਸ਼ੀਨ ਦੇ ਹੱਥ ਲਾਉਣ ਦੀ ਲੋੜ ਨਹੀਂ ਹੈਗੀ। ਪਏ ਰਹਿਣ ਦੇ ਹੁਣ ਜਿਹੜੇ ਪਏ ਨੇ ਵਿੱਚ, ਬਸ ਮੈਂ ਆਪੇ ਧੋ ਦੂੰਗੀ।
ਨਹੀਂ, ਕੋਈ ਨਾ, ਮੈਂ ਆਪਦਾ ਸੂਟ ਧੋ ਲੂੰਗੀ ਆਪੇ ਹੱਥਾਂ ਨਾਲ ਤੇ ਤੁਸੀਂ ਧੋ ਲਿਓ।
ਜਾਂ ਧੋ ਲਾ ਆਪਦਾ, ਉਹ ਆਪਦੀ ਸੱਸ ਦਾ ਵੀ ਧੋ ਦੇ, ਉਹ ਵੀ ਤੇਰੇ ਪਿੱਛੇ ਪਿੱਛੇ ਫਿਰਦੀ ਰਹਿੰਦੀ ਹੈ ਸਾਰਾ ਦਿਨ। ਹਾਂ
ਸੱਸ ਕੀ ਹੁੰਦੀ ਹੈ ਨਾਲੇ? ਤੁਹਾਡੀ ਕੀ ਕੁਛ ਲੱਗਦੀ ਨਹੀਂ ਉਹ? ਮਾਂ ਹੈਗੀ ਆਪਣੀ।
ਮੈਂ ਹਾਂ ਮੈਨੂੰ ਪਤਾ ਹੈ ਮਾਂ ਹੈ, ਮੇਰੀ ਮਾਂ ਪਹਿਲਾਂ ਸੀ, ਹੁਣ ਤਾਂ ਤੇਰੀ ਹੈ ਉਹ, ਆਪਦੀ ਬਣਾ ਲਈ ਆ ਕੇ ਤੂੰ।
ਤੁਹਾਨੂੰ ਮੇਰੀ ਕਿ- ਕਿਹੜੀ ਚੀਜ਼ ਦੇ ਨਾਲ ਮੇਰੇ ਨਾਲ ਤੁਹਾਨੂੰ ਸਰੀਕਿਆ, ਮੈਨੂੰ ਇਹ ਦੱਸ ਦਿਓ ਦੀਦੀ। ਜੇ ਤਾਂ ਮੇਰੇ ਤੋਂ ਕੋਈ ਗਲਤੀ ਹੋ ਗਈ, ਮੈਂ ਤੁਹਾਡੇ ਤੋਂ ਮਾਫੀ ਮੰਗ ਲੈਣੀ ਆ।
ਹਾਂ ਆ ਜਿਹੜੀ ਭੱਜ ਕੇ ਆਈ ਹੈ, ਇਸੇ ਤੋਂ ਤਕਲੀਫ ਹੈ ਮੈਨੂੰ ਵੀ ਬੰਦਾ ਇੱਕ ਵਾਰ ਤਾਂ ਸੋਚ ਲਿਆ ਆਪਦੇ ਮਾਂ ਬਾਪਾਂ ਬਾਰੇ, ਆਪਦੇ ਘਰਦਿਆਂ ਬਾਰੇ।
ਭੱਜ ਕੇ ਮੈਂ ਆਈ ਆ। ਹਰੇਕ ਦਾ ਭੱਜਣਾ ਸ਼ੌਂਕ ਨਹੀਂ ਹੁੰਦਾ, ਕਿਸੇ ਦੀ ਮਜਬੂਰੀ ਵੀ ਹੋ ਸਕਦੀ ਹੈ, ਤੁਸੀਂ ਜਾਣਦੇ ਹੋ?
ਨਾ ਤੇਰੀ ਕੀ ਮਜਬੂਰੀ ਸੀ ਬਈ?
ਜੇ ਮੈਂ ਤੁਹਾਨੂੰ ਦੱਸਤਾ, ਤੁਸੀਂ ਕਿਹੜਾ ਮੇਰੇ ਗੱਲ ਤੇ ਯਕੀਨ ਕਰੋਗੇ?
ਚੱਲ ਦੱਸ ਤਾਂ ਤੂੰ ਸਹੀ।
ਨਾਲ ਤੁਸੀਂ ਕਿਹੜਾ ਮੈਨੂੰ ਸਮਝੋਗੇ?
ਸਮਝੋਗੇ।
ਜੇ ਤੁਸੀਂ ਇੱਕ ਕੁੜੀ ਹੋ ਕੇ ਦੂਜੀ ਕੁੜੀ ਨੂੰ ਐ ਬੋਲ ਰਹੇ ਹੋ, ਫਿਰ ਤੁਸੀਂ ਮੇਰੇ ਕਹੀਆਂ ਗੱਲਾਂ ਤੇ ਵਿਸ਼ਵਾਸ ਕਿਵੇਂ ਕਰੋਗੇ?
ਕੀ ਮਜਬੂਰੀ ਹੋ ਸਕਦੀ ਹੈ ਬੰਦੇ ਦੀ ਭਲਾ, ਜਿਹੜਾ ਬੰਦਾ ਭੱਜ ਕੇ ਆਵੇ?
ਬਥੇਰੀਆਂ ਮਜਬੂਰੀਆਂ ਹੁੰਦੀਆਂ ਨੇ, ਕਿਸੇ ਦਾ ਜੀ ਨਹੀਂ ਕਰਦਾ ਹੁੰਦਾ ਘਰੋਂ ਭੱਜਣ ਨੂੰ।
ਮੈਨੂੰ ਤਾਂ ਲੱਗਦਾ ਨਹੀਂ ਕੀ ਮਜਬੂਰੀ ਹੋ ਗਈ ਉਹਦੀ। ਅੱਛਾ, ਮੈਨੂੰ ਤਾਂ ਫਿਰ ਪਤਾ ਹੀ ਨਹੀਂ ਸੀ।
ਨਾਲੇ ਹਰੇਕ ਨਾ ਆਪਦੇ ਘਰੇ ਸੌਖਾ ਨਹੀਂ ਹੁੰਦਾ।
ਹਾਂ, ਫਿਰ ਤਾਂ ਮੈਂ ਵੀ ਭੱਜ ਕੇ ਆ ਜਾਂਦੀ ਹਨਾ, ਨਾਲੇ ਮੇਰੇ ਮਾਂ ਪਾਪਾ ਦਾ ਖਰਚਾ ਬਚਦਾ ਜਿਹੜਾ ਵਿਆਹ ਤੇ ਹੋਇਆ ਸੀ।
ਦੀਦੀ, ਉਹ ਤੁਹਾਡੀ ਸੋਚ ਹੈਗੀ, ਤੇ ਬਾਕੀ ਮੈਂ ਤਾਂ ਆਪਦੇ ਹਾਲਾਤਾਂ ਤੋਂ ਭੱਜ ਕੇ ਆਈ ਹਾਂ, ਤੇ ਤੁਸੀਂ ਤੁਸੀਂ ਆਪਣਾ ਖਰਚਾ ਬਚਾਉਣ ਕਰਕੇ ਭੱਜਣਾ ਸੀ।
ਨਹੀਂ, ਮੈਂ ਅਹੀ ਜੀ ਨਹੀਂ ਹੈਗੀ ਜਿਹੜੀ ਤੂੰ ਮੈਨੂੰ ਬਣਾਉਣ ਲੱਗ ਰਹੀ ਐ। ਮੈਂ ਤਾਂ ਊਂ ਗੱਲ ਕਰੀ ਐ ਵੀ ਮੈਂ ਵੀ ਭੱਜ ਕੇ ਆ ਜਾਂਦੀ, ਖਰਚਾ ਬਚ ਜਾਂਦਾ। ਬਣਾਈ ਜਾਂਦੀ ਐ ਹੋਰੇ ਗੱਲਾਂ।
ਦੀਦੀ, ਤੁਹਾਨੂੰ ਮੇਰੇ ਤੋਂ ਪ੍ਰੋਬਲਮ ਕੀ ਆ? ਜੇ ਮੈਂ ਨਹੀਂ ਚੰਗੀ ਲੱਗਦੀ, ਮੈਨੂੰ ਨਾ ਬੁਲਾਇਆ ਕਰੋ।
ਮੈਂ ਕਦੋਂ ਬੁਲਾਉਣੀ ਆ ਤੈਨੂੰ? ਮੇਰੇ ਚੀਜ਼ਾਂ ਨਾਲ ਬਈ ਨਾ ਪੰਗੇ ਲਿਆ ਕਰ, ਮੈਨੂੰ ਲੋੜ ਹੀ ਨਹੀਂ ਪੈਂਦੀ ਤੈਨੂੰ ਬੁਲਾਉਣ ਦੀ ਫਿਰ।
ਪੰਗੇ ਲੈਣ ਨੂੰ ਕਿਹੜਾ ਦੀਦੀ ਮੈਂ ਜਵਾਕ ਹਾਂ? ਮੈਂ ਤਾਂ ਕੰਮ ਹੀ ਕਰਦੀ ਸੀ, ਸਾਰੇ ਟੱਬਰ ਦੇ ਲੀੜੇ ਧੋਂਦੀ ਸੀ, ਮੇਰੇ ਤਾਂ ਇੱਕ ਸੂਟ ਸੀਗਾ।
ਫਿਰ ਇੱਕ ਸੂਟ ਸੀ ਜੇ ਬਈ ਆਪਦਾ ਹੱਥ ਨਾਲ ਧੋ ਲੈ, ਮੈਂ ਤਾਂ ਆਪਦੀ ਮਸ਼ੀਨ ਤੇ ਹੱਥ ਲਾਉਣ ਨਹੀਂ ਦਿੰਦੀ ਹੈਗੀ। ਠੀਕ ਹੈ ਬਈ, ਨਾ ਲਾਈ ਫਿਰ, ਜਾਂ ਵਗ ਜਾ ਧੋ ਲੈ ਜਾ ਕੇ।
ਮੈਂ ਲਾਉਂਦੀ ਵੀ ਨਹੀਂ ਹੈਗੀ। ਕੋਈ ਗੱਲ ਨਹੀਂ, ਮੈਂ ਆਪੇ ਧੋ ਲਿਆ ਕਰੂੰਗੀ।
ਹਾਂ, ਜਾਂ ਤਾਂ ਲਿਆਉਂਦੀ ਨਾ ਤਾਂ ਦਿੱਤੀ ਨਹੀਂ ਹੈਗੀ ਪੇਕਿਆਂ ਨੇ, ਉਹ ਤਾਂ ਆ ਗਈ ਭੱਜ ਕੇ। ਲਾ ਮੇਰੀ ਮਸ਼ੀਨ ਤੇ ਹੱਥ ਲਾਊਗੀ ਇਹ, ਵੱਡੀ ਆ ਗਈ।